ਬੱਚੇ ਯੰਗ ਆ, ਘਰੇ ਬੈਠ ਕੇ ਰੀਲਾਂ ਤੇ ਟਾਈਮ ਪਾਸ ਕਰ ਰਹੇ ਆ, ਜਿਹੜੇ ਅਠਾਰਾਂ ਉੱਨੀ ਸਾਲ, ਵੀਹ ਸਾਲ ਦੀ ਉਮਰ ਦੇ ਵਿੱਚ ਆ, ਭਰਾਵੋ ਫਟਾਫਟ ਧਿਆਨ ਦਿਓ, ਫਿਊਚਰ ਦੇ ਵੱਲ ਮੂੰਹ ਕਰ ਲਓ। ਫਿਊਚਰ ਬਹੁਤ ਡੇਂਜਰਸ ਹੋਣ ਵਾਲਾ ਗਾ। ਏ ਆਈ ਹਰ ਫੀਲਡ ਦੇ ਵਿੱਚ ਕੰਮ ਕਰਦਾ ਤੁਰਿਆ ਆਉਂਦਾ ਗਾ। ਹਰ ਇੱਕ ਚੀਜ਼ ਨੂੰ ਆਰਟੀਫਿਸ਼ਲ ਇੰਟੈਲੀਜੈਂਟ ਕੰਟਰੋਲ ਕਰੂਗਾ, ਇਨਸਾਨ ਦੇ ਵੱਸ ਦੇ ਵਿੱਚ ਕੁਛ ਨਹੀਂ ਰਹਿਣਾ ਗਾ। ਪਹਿਲਾਂ ਵਾਲੀ ਗੱਲ ਨਾ ਸਮਝੋ ਵੀ ਜਦੋਂ ਕੰਪਿਊਟਰ ਆਏ ਸੀ ਤਾਂ ਕੰਪਿਊਟਰ ਲੋਕਾਂ ਨੇ ਸਿੱਖ ਕੇ ਕੰਮ ਕਰਨ ਲੱਗ ਗਏ। ਹੁਣ ਏ ਆਈ ਕੋਈ ਕੰਪਿਊਟਰ ਨਹੀਂ ਹੈਗਾ, ਉਹ ਇਹੋ ਜਿਹੀ ਇੱਕ ਤਜਰਬੇਕਾਰ ਮਸ਼ੀਨ ਆ ਜਿਹਦੇ ਕੋਲ ਸਭ ਦੁਨੀਆ ਦਾ ਐਕਸਪੀਰੀਅੰਸ ਆ, ਸਾਰੇ ਕੀਵਰਡ ਉਹਦੇ ਵਿੱਚ ਆ। ਬਸ ਤੁਸੀਂ ਉਹਨੂੰ ਔਡਰ ਕਰਨਾ ਗਾ, ਤੁਹਾਨੂੰ ਪ੍ਰੋਮਪਟ ਕਰਨਾ ਆਉਣਾ ਚਾਹੀਦਾ। ਤੁਸੀਂ ਪ੍ਰੋਮਪਟ ਇੰਜੀਨੀਅਰ ਦੇ ਕੋਰਸ ਕਰੋ। ਅਤੇ ਹੋਰ ਜਿਹੜੇ ਤੁਸੀਂ ਕਹੋਗੇ ਵੀ ਇਕੱਲੇ ਸਰੀਰ ਲੈ ਕੇ, ਹੱਟੇ ਕੱਟੇ ਸਰੀਰ ਲੈ ਕੇ ਤੁਹਾਨੂੰ ਕਿਤੇ ਲੇਬਰ ਕੰਮ ਮਿਲ ਜੂ, ਤੁਸੀਂ ਕਿਤੇ ਡਰਾਈਵਿੰਗ ਕਰ ਲਓਗੇ, ਤੁਸੀਂ ਕਿਤੇ ਬੇਰ ਤੋੜ ਲਓਗੇ ਬੇਰੀਆਂ ਤੋਂ, ਤੁਸੀਂ ਕਿਸੇ ਵੇਅਰ ਹਾਊਸ 'ਚ ਲੱਗ ਜਾਓਗੇ, ਤੁਸੀਂ ਕਿਸੇ ਮਾਰਕੀਟ ਦੇ ਵਿੱਚ ਲੱਗ ਜਾਓਗੇ, ਤੁਸੀਂ ਕਿਸੇ ਹਾਰਡਵੇਅਰ 'ਚ ਲੱਗ ਜਾਓਗੇ, ਸਭ ਕਾਸੇ ਲਈ ਮਸ਼ੀਨਾਂ, ਡਰਾਈਵਿੰਗ ਕਰਨ ਦੇ ਲਈ ਆਟੋ, ਜਿਹੜੇ ਟ੍ਰੇਲਰ, ਜਿਹੜੇ ਟੈਕਸੀਆਂ, ਜਿਹੜੇ ਫੈਕਟਰੀ ਵਰਕਰ ਆ, ਜਿਹੜੇ ਫਰੂਟ ਵਰਕਰ ਆ, ਜਿਹੜੇ ਵੀ ਖੇਤਾਂ ਦੇ ਕੰਮ ਆ, ਸਭ ਦੇ ਲਈ ਮਸ਼ੀਨਾਂ ਆ ਰਹੀਆਂ, ਸਭ ਕਾਸੇ ਦੇ ਲਈ। ਔਰ ਇਨਸਾਨ ਨੂੰ ਇੱਕਦਮ ਲੋਕਾਂ ਨੂੰ ਉਦੋਂ ਅਹਿਸਾਸ ਹੋਣਾ ਜਦੋਂ ਕਿ ਚਾਰੇ ਪਾਸੇ ਹੋੜ ਲੱਗ ਗਈ, ਜਿਵੇਂ ਕਿ ਕਰੋਨਾ ਇੱਕਦਮ ਆਇਆ ਸੀਗਾ ਕਿ ਬੇਰੁਜ਼ਗਾਰੀ ਇੱਦਾਂ ਆਉਣੀ ਆ ਕਰੋਨਾ ਵਾਂਗੂ ਇੱਕਦਮ, ਲੋਕਾਂ ਨੂੰ ਪਤਾ ਹੀ ਨਹੀਂ ਲੱਗਣਾ। ਸਾਰਿਆਂ ਨੇ ਇਹੀ ਗੱਲਾਂ ਕਰਿਆ ਕਰਨੀਆਂ ਵੀ ਕੰਮ ਇੱਕਦਮ ਹੀ ਹੈ ਨਹੀਂ, ਮਸ਼ੀਨੀ ਯੁੱਗ ਆ ਗਿਆ, ਕੰਪਿਊਟਰ ਯੁੱਗ ਆ ਗਿਆ, ਸਾਰਾ ਕੁਛ ਮਸ਼ੀਨਾਂ ਹੀ ਕਰਦੀਆਂ, ਕੀ ਕੰਮ ਕਰੀਏ। ਤਾਂ ਉਦੋਂ ਕ੍ਰਾਈਮ ਬਹੁਤ ਵਧਣਗੇ, ਕ੍ਰਾਈਮ ਬਹੁਤ ਵਧਣਗੇ, ਲੋਕ ਕਰਨਗੇ ਕੀ? ਫਿਰ ਉਦੋਂ ਸੋਸ਼ਲ ਮੀਡੀਆ ਵੱਲ ਭੀੜ ਪੈਣੀ ਆ ਇੱਕ ਵਾਰੀ ਪੂਰੀ ਕਿ ਯਾਰ ਇੱਥੇ ਹੀ ਕੁਛ ਕਰਕੇ ਅਰਨਿੰਗ ਹੋ ਜੇ। ਤਾਂ ਮੈਂ ਹੁਣ ਮੈਂ ਕਹਿੰਦਾ ਜੇ ਤੁਸੀਂ ਫਿਊਚਰ ਬਣਾਉਣਾ ਗਾ ਤਾਂ ਭਾਈ ਜਿਵੇਂ ਹੁਣ ਆਹ ਜਿਹੜਾ ਸਕੂਲਿੰਗ ਸਿਸਟਮ ਆ ਦਸਵੀਂ ਬਾਰ੍ਹਵੀਂ ਵਾਲਾ, ਇਹਦੇ ਵਿੱਚ ਕੁਛ ਨਹੀਂ ਰੱਖਿਆ ਹੋਇਆ ਬਾਰ੍ਹਵੀਂ ਤੱਕ। ਉਦੋਂ ਬਾਅਦ ਦੇ ਵਿੱਚ ਤੁਸੀਂ ਦੇਖੋ, ਖੁਦ ਸਰਚ ਕਰੋ ਟ੍ਰੈਂਡਿੰਗ, ਤੁਹਾਨੂੰ ਇੰਗਲਿਸ਼ ਆਉਣੀ ਜ਼ਰੂਰੀ ਆ। ਟ੍ਰੈਂਡਿੰਗ ਕੀ ਆ ਦੁਨੀਆ ਦੇ ਵਿੱਚ, ਦੁਨੀਆ ਕਿੱਧਰ ਨੂੰ ਮੁੜ ਰਹੀ ਆ, ਸਿਲੀਕੋਨ ਵੈਲੀ ਦੇ ਵਿੱਚ ਕੀ ਹੋ ਰਿਹਾ ਗਾ, ਦੁਨੀਆ ਦਾ ਇੰਟਰਸਟ ਕਿੱਧਰ ਨੂੰ ਆ, ਉੱਧਰ ਨੂੰ ਜੋਬ। ਜਿਵੇਂ ਇੱਕ ਸਮਾਂ ਸੀਗਾ ਜਦੋਂ ਕਹਿੰਦੇ ਸੀ ਕੋਡਿੰਗ ਸਿੱਖ ਲਓ, ਐਪ ਡਿਵੈਲਪਰ ਬਣ ਜਾਓ, ਵੈਬ ਡਿਜ਼ਾਈਨਰ ਬਣ ਜਾਓ, ਇਹ ਜਾਂ ਵੀਡੀਓ ਐਡੀਟਿੰਗ ਕਰ ਲਓ, ਬਹੁਤ ਵੱਡੇ ਵੱਡੇ ਪੈਸੇ ਆ। ਹੁਣ ਉਹ ਵੀ ਚੀਜ਼ਾਂ ਏ ਆਈ ਨੇ ਆ ਕੇ ਚੱਕਤੀਆਂ, ਫੇਲ ਕਰਤੀਆਂ ਜਮਾਂ ਹੀ। ਤਾਂ ਹੁਣੇ ਤੋਂ ਧਿਆਨ ਦਿਓ ਮਿੱਤਰੋ, ਅਤੇ ਬਾਅਦ ਦੇ ਵਿੱਚ ਨਹੀਂ, ਤੁਹਾਨੂੰ ਅੱਜ ਤੋਂ ਪੰਜਾਂ ਸਾਲਾਂ ਨੂੰ ਪਛਤਾਉਣਾ ਪੈਣਾ ਹੈਗਾ। ਅੱਜ ਦੀ ਇਹ ਮੇਰੀ ਵੀਡੀਓ, ਅੱਜ ਦੀ ਤਰੀਕ, ਠੀਕ ਆ, ਇਹ ਦੋ ਹਜ਼ਾਰ ਚੌਵੀ ਹੋ ਗਿਆ, ਜਨਵਰੀ ਆ, ਛੇ ਸੱਤ ਤਰੀਕ ਆ, ਅਤੇ ਅੱਜ ਤੋਂ, ਠੀਕ ਆ, ਇਹ ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ ਤੱਕ ਤੁਸੀਂ ਦੇਖਿਓ ਬੇਰੁਜ਼ਗਾਰ ਹੋਊਗੀ ਪੂਰੀ ਦੁਨੀਆ ਬੇਰੁਜ਼ਗਾਰ ਦੋ ਹਜ਼ਾਰ ਉਨੱਤੀ ਤੱਕ। ਚੌਵੀ ਦੇ ਵਿੱਚ ਤੁਹਾਨੂੰ ਮੈਂ ਇਹ ਦੱਸਤਾ ਗਾ, ਚਾਰੇ ਪਾਸੇ ਹਾਹਾਕਾਰ ਹੋਣੀ ਹੈ ਚੀਜ਼ ਦੀ।
ਹੁਣ ਸਿੱਖ ਲਓ ਜਿਹੜੀ ਵੀ ਚੀਜ਼ ਸਿੱਖਣੀ ਆ, ਹੁਣ ਮੌਕਾ, ਤੁਹਾਡੀ ਉਮਰ ਆ, ਉਦੋਂ ਮੁੜ ਕੇ ਨਹੀਂ। ਜੇ ਤੁਸੀਂ ਕਹਿੰਦੇ ਆ ਵੀ ਪੜ੍ਹ ਲਿਖ ਕੇ ਅਸੀਂ ਬਾਅਦ ਦੇ ਵਿੱਚ ਸਰੀਰ ਸਰੀਰ ਦੇ ਬਦਲੇ, ਮਿਹਨਤ ਦੇ ਬਦਲੇ ਕੋਈ ਕਿਸੇ ਨੇ ਪੈਸੇ ਨਹੀਂ ਦੇਣਗੇ। ਤੁਹਾਡੇ ਨਾਲੋਂ ਲੱਖਾਂ ਗੁਣਾ ਤੇਜ਼ ਮਸ਼ੀਨਾਂ ਕੰਮ ਕਰਨਗੀਆਂ। ਤੁਸੀਂ ਤਾਂ ਥੱਕੋਗੇ, ਤੁਸੀਂ ਤਾਂ ਛੁੱਟੀ ਮੰਗੋਗੇ, ਤੁਸੀਂ ਤਾਂ ਤਨਖਾਹ ਮੰਗੋਗੇ, ਉਹਨਾਂ ਨੇ ਨਹੀਂ ਮੰਗਣੀ ਮਸ਼ੀਨਾਂ ਨੇ। ਮਸ਼ੀਨਾਂ ਸਸਤੀਆਂ ਪੈਣਗੀਆਂ ਤੁਹਾਡੇ ਤੋਂ ਕਾਰਪੋਰੇਟਾਂ ਨੂੰ, ਉਹਨਾਂ ਨੂੰ ਉਹ ਵਰਤਣਗੇ, ਤੁਹਾਨੂੰ ਨਹੀਂ ਵਰਤਣਾ ਕਿਸੇ ਨੇ। ਤਾਂ ਮਸ਼ੀਨਾਂ ਕਿਵੇਂ ਚਲਾਉਣੀਆਂ, ਏ ਆਈ 'ਤੇ ਕਿਵੇਂ ਪ੍ਰੋਮਪਟ ਕਰਨਾ, ਉਹ ਚੀਜ਼ਾਂ ਨੂੰ ਸਿੱਖੋ, ਪੜ੍ਹੋ, ਉਹ ਕੋਰਸ ਕਰੋ ਨਾਲ ਦੀ ਨਾਲ ਜੇ ਤੁਸੀਂ ਪੜ੍ਹਦੇ ਆ, ਉਹ ਤੁਹਾਡੇ ਫਿਊਚਰ ਦੇ ਵਿੱਚ ਕੰਮ ਆਉਣੇ ਆ। ਠੀਕ ਆ ਜੀ, ਮਿਲਦਾ ਨੈਕਸਟ ਵੀਡੀਓ ਵਿੱਚ। ਤੁਸੀਂ ਦੇਖ ਰਹੇ ਆ project wisdom.